ਬਾਈ।
ਫੜ ਕੇ ਖੜ ਜੂਗਾ ਇਹਨੂੰ।
ਰੰਗ ਕਿਹੜਾ ਆ ਜਾਂਦਾ ਬਾਈ ਇਹ?
ਪਾਕਿਸਤਾਨੀ ਕਲਰ ਆ ਗਿਆ।
ਪਾਕਿਸਤਾਨੀ ਕਲਰ।
ਨਾਗਰਾ ਕਲਰ ਆ ਗਿਆ।
ਬਾਡੀ weight ਹੋਊ, ਬਾਡੀ weight ਕਿੰਨਾ ਕੁ ਹੋਊ ਬਾਈ ਇਹਦਾ?
ਯਾਰ, ਕੋਈ ਐਸਟੀਮੇਟ ਨਹੀਂ ਹੋਣਾ, ਕੁਆਂਟਲ ਤੋਂ ਬਾਹਰ ਹੋਊਗਾ।
ਲਓ ਬਾਈ, ਕੁਆਂਟਲ ਤੋਂ ਬਾਹਰ ਹੋਊਗਾ। ਬੱਕਰਾ ਦੇਖ ਸਕਦੇ ਹੋ, ਰਿਜ਼ਲਟ ਬਾਈ ਆਪੀ ਵਧੀਆ ਆਉਂਦਾ ਨਾ। ਬੱਕਰਾ ਦੇਖ ਸਕਦੇ ਹੋ ਤੁਸੀਂ।
ਮੋਹ ਬਹੁਤ ਕਰਦੇ ਆ ਇਹਦੇ ਨਾਲ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ, ਬੱਚਿਆਂ ਨੂੰ ਵੀ ਪੂਰਾ ਮੋਹ ਆ ਬਾਈਆਂ ਦੇ ਬੱਕਰਿਆਂ ਨਾਲ।
ਇਹ ਬਸ ਮੈਂ ਨਿੱਕੇ ਚੱਲ ਦੂਜਾ।
ਠੀਕ ਆ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ 2.75 ਸਾਲ ਦਾ ਹੋ ਗਿਆ।
2.75 ਸਾਲ ਦਾ ਬੱਚਾ ਬਾਈ। ਦੰਦਾਂ ਦੁੰਦਾਂ ਦਾ ਕਿਵੇਂ ਆ ਹੁਣ ਬਾਈ?
ਪੂਰੇ ਕੱਢਣ ਲੱਗਿਆ ਸਾਈਡ ਵਾਲੇ ਦੰਦ ਆਹ ਦੇਖੋ, ਥੋੜ੍ਹਾ ਆਏ। ਪੂਰੇ ਨਹੀਂ ਹਜੇ ਹੋਇਆ।
ਦੇਖ ਸਕਦੇ ਹੋ ਬਾਈ ਤੁਸੀਂ। ਕਿੰਨੇ ਕ ਬੱਚੇ ਲੈ ਲਏ ਬਾਈ ਇਹ ਤੋਂ ਆਪਾਂ?
ਬੱਚਿਆਂ ਦਾ ਕੋਈ ਐਸਟੀਮੇਟ ਨਹੀਂ ਹੋਣਾ, 300-400 ਬੱਚਾ ਵੇਚਤਾ ਹੋਊਗਾ।
ਠੀਕ ਆ ਬਾਈ।
ਚਲਾ ਪੱਠਾਂ ਬੱਕਰੇ, ਹਜੇ ਤਾਂ ਪੱਠਾਂ ਮੰਨ ਕੇ ਚੱਲ।
ਠੀਕ ਆ। ਜਿੰਨੀਆਂ ਜਾਣੀ ਵੀ ਆ ਬੱਕਰੀਆਂ ਨੇ, ਸਾਰੇ ਇਸੇ ਦੀ ਅਸਲ ਆ। ਠੀਕ ਆ।
ਇੱਕ ਸਾਲ ਨੂੰ ਤੂੰ ਫੇਰ ਦੇਖੀ।
ਕਾਲੇ ਕੀ ਮੇਲੇ ਤੇ।
ਐ ਨਹੀਂ ਪਤਾ ਲੱਗਣਾ ਕਿਹੜੀ ਫੜ ਲਈ ਤੇ ਕਿਹੜੀ ਛੱਡਤੀ।
ਠੀਕ ਆ ਬਾਈ।
ਕਾਲੇ ਕਾਲੇ ਮੇਲੇ ਤੇ।
ਜ਼ਰੂਰ ਬਾਈ, ਵੇਟ ਕਰਾਂਗੇ ਨਾ ਤੁਹਾਡੀ ਪੱਠਾਂ ਦੀ ਆਪਾਂ ਬਾਈ। ਬਾਕੀ ਬੱਕਰਾ ਦੇਖ ਸਕਦੇ ਹੋ ਬਾਈ। ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਆਪਣਾ ਪਿੰਡ ਹੈਗਾ ਮਹਾਰਾਜ ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਠੀਕ ਆ ਜੀ।
ਨੰਬਰ ਹੈਗਾ 90413 41770।
ਇੱਕ ਵਾਰੀ ਹੋਰ ਬੋਲ ਦਿਓ ਨੰਬਰ।
90413।
ਠੀਕ ਆ ਬਾਈ।
41770।
ਲਓ ਬਾਈ, ਬਾਈ ਦਾ ਨੰਬਰ ਆ ਹੈਗਾ। ਬਾਈ ਦੀਆਂ ਬੱਕਰੀਆਂ ਤੇ ਬੱਕਰੇ ਕਿਵੇਂ ਲੱਗੇ, ਬਾਈ ਦੀ ਸੋਚ ਕਿਵੇਂ ਲੱਗੀ ਹਨਾ, ਲਾਇਕ ਕਮੈਂਟ ਜ਼ਰੂਰ ਕਰਿਓ ਬਾਈ। ਬਾਕੀ ਤੁਹਾਨੂੰ ਬਾਈ ਦੀਆਂ ਇੱਕ ਵਾਰੀ ਬੱਕਰੀਆਂ ਆਪਾਂ ਦੁਬਾਰੇ ਫਿਰ ਤੋਂ ਦਿਖਾਉਣ ਲੱਗੇ ਆਂਗੇ। ਦੇਖ ਸਕਦੇ ਹੋ ਬਾਈ ਤੁਸੀਂ ਬੱਕਰੀਆਂ ਬਾਈ ਦੀਆਂ, ਪੂਰੀਆਂ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ। ਦੇਖ ਸਕਦੇ ਹੋ ਬਾਈ ਤੁਸੀਂ। ਠੀਕ ਆ ਬਾਈ ਚੈਣੇ, ਓਕੇ ਬਾਈ। ਸਕਦੇ ਹੋ ਬਾਈ ਤੁਸੀਂ ਬੱਕਰੀਆਂ ਤੇ ਬੱਕਰੇ।